ਔਰ welcome back to my channel BA semester 4 Punjabi elective ਦੇ ਵਿੱਚ ਅੱਜ ਆਪਾਂ ਕਵਰ ਕਰਾਂਗੇ ਜੰਗਨਾਮਾ। ਜੰਗਨਾਮਾ ਕੀ ਹੁੰਦਾ, ਇਸ ਦੇ ਤੱਤਾਂ ਦਾ ਉਲੇਖ ਕਰਾਂਗੇ। ਕਾਫੀ ਅਤੇ ਕਿੱਸਾ ਇਹ ਆਪਾਂ ਆਲਰੇਡੀ ਕਵਰ ਕਰ ਚੁੱਕੇ ਹਾਂ, ਜਿਨ੍ਹਾਂ ਨੇ ਚੈੱਕ ਆਊਟ ਨਹੀਂ ਕੀਤੀ ਤਾਂ ਵੀਡੀਓ ਚੈੱਕ ਆਊਟ ਜ਼ਰੂਰ ਕਰੋ। ਜੰਗਨਾਮਾ ਜਿਹੜਾ ਹੈ ਇਹ ਵਾਰ ਵਰਗਾ ਹੁੰਦਾ ਹੈ, ਤਾਂ ਵਾਰ ਵਾਂਗੂ ਜਿਵੇਂ ਵਾਰ ਦੇ ਵਿੱਚ ਵੀਰ ਰਸ ਹੁੰਦਾ ਤਾਂ ਜੰਗਨਾਮੇ 'ਚ ਵੀ ਵੀਰ ਰਸ ਪਾਇਆ ਜਾਂਦਾ। ਵਾਰ ਵਿੱਚ ਜਿੱਥੇ ਕਿਤੇ ਪੂਰੀ ਲੜਾਈ ਦਾ ਵਰਣਨ ਹੁੰਦਾ, ਜੰਗਨਾਮੇ 'ਚ ਸਿਰਫ ਇੱਕ ਯੁੱਧ ਦਾ, ਇੱਕ ਟੱਕਰ ਦਾ ਜਾਂ ਫਿਰ ਇੱਕ ਭੇੜ ਜਿਹੜੀ ਹੁੰਦੀ ਹੈ ਉਹ, ਇੱਕ ਭੇੜ ਮਤਲਬ ਭਿੜਨਾ, ਠੀਕ ਹੈ। ਇਹਨਾਂ ਦਾ ਵਿਸ਼ਾ ਇਤਿਹਾਸਕ, ਮਿਥਿਹਾਸਕ ਕੋਈ ਵੀ ਹੋ ਸਕਦਾ, ਕਲਪਨਾ ਵੀ ਜੰਗਨਾਮੇ 'ਚ ਜਿਹੜੀ ਹੈ ਪਾਈ ਜਾਂਦੀ ਹੈ। ਜੰਗਨਾਮੇ ਵਿੱਚ ਨਾਇਕਾ ਜਾਂ ਨਾਇਕ ਦਾ ਜਿਹੜਾ ਧਰਮ ਹੈ, ਕੌਮ ਜਾਂ ਦੇਸ਼ ਲਈ ਲੜ ਕੇ ਜਿਹੜੇ ਨੇ ਜਿੱਤ ਪ੍ਰਾਪਤ ਕਰਨ ਵਾਲੇ ਜਾਂ ਫਿਰ ਸ਼ਹੀਦ ਹੋ ਜਾਣ ਵਾਲੇ ਵਿਅਕਤੀ ਹੁੰਦੇ ਨੇ। ਮਤਲਬ ਜਿਹੜਾ ਵੀ ਜੰਗਨਾਮਾ ਉਸ 'ਚ ਹੀਰੋ ਜਾਂ ਹੀਰੋਇਨ ਜਿਹੜੇ ਵੀ ਹੁੰਦੇ ਨੇ ਉਹ ਧਰਮ ਖਾਤਰ, ਕੌਮ ਖਾਤਰ, ਦੇਸ਼ ਖਾਤਰ ਜਿਹੜਾ ਹੈ ਜਿੱਤ ਪ੍ਰਾਪਤ ਕਰਕੇ ਲੜ ਕੇ ਸ਼ਹੀਦ ਹੋ ਜਾਂਦੇ ਨੇ। ਉਹ ਜੰਗ ਵਿੱਚ ਹਾਰੇ ਹੋਏ ਵਿਅਕਤੀ ਵੀ ਹੋ ਸਕਦੇ ਨੇ, ਜਿਵੇਂ ਕਿ ਅਸੀਂ ਸ਼ਾਹ ਮੁਹੰਮਦ ਦੇ ਜੰਗਨਾਮੇ ਵਿੱਚ ਸਿੱਖ ਫੌਜ ਨੂੰ ਹਾਰੀ ਹੋਈ ਦੇਖਦੇ ਹਾਂ। ਜੰਗਨਾਮੇ ਦੀ ਰਚਨਾ ਵਾਰ ਵਾਂਗ ਪੌੜੀਆਂ ਦੇ ਵਿੱਚ ਨਹੀਂ ਹੁੰਦੀ, ਨਾ ਹੀ ਇਸ ਦੇ ਵਿੱਚ ਨਿਸ਼ਾਨੀ ਜਾਂ ਫਿਰ ਸਰਖੰਡੀ ਛੰਦ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਦੀ ਰਚਨਾ ਬੈਂਤ ਵਰਗੇ ਲੋਕ ਛੰਦ 'ਚ ਕੀਤੀ ਜਾਂਦੀ ਹੈ, ਜਿਸ ਕਰਕੇ ਜੰਗਨਾਮੇ ਵਿੱਚ ਜੰਗੀ ਵਾਤਾਵਰਣ ਵਾਰ ਵਾਂਗ ਜਿਹੜਾ ਹੈ ਪ੍ਰਚੰਡ ਰੂਪ 'ਚ ਪੈਦਾ ਨਹੀਂ ਹੁੰਦਾ। ਤਾਂ ਜੰਗਨਾਮੇ ਦੇ ਵਿੱਚ ਜਿਹੜੀ ਹੈ ਵਾਰ ਦੇ ਵਾਂਗੂ ਪ੍ਰਚੰਡ ਰੂਪ ਨਹੀਂ ਦਿਖਾਇਆ ਜਾਂਦਾ, ਇਹ ਥੋੜ੍ਹੀ ਜਿਹੀ ਵਾਰ ਤੋਂ ਸੌਫਟ ਹੁੰਦੀ ਹੈ। ਜੰਗਨਾਮੇ ਦੀ ਬੋਲੀ ਵੀ ਵਾਰ ਦੀ ਬੋਲੀ ਵਾਂਗੂ ਵਿਸ਼ੇਸ਼ ਨਹੀਂ ਹੁੰਦੀ, ਸਗੋਂ ਸਰਲ ਤੇ ਸਾਦੀ ਹੁੰਦੀ ਹੈ। ਤਾਂ ਜੰਗਨਾਮੇ ਦੀ ਬੋਲੀ ਜਿਹੜੀ ਹੈ ਥੋੜ੍ਹੀ ਜਿਹੀ ਸੌਫਟ, ਥੋੜ੍ਹੀ ਜਿਹੀ ਸਰਲ, ਥੋੜ੍ਹੀ ਜਿਹੀ ਸਾਦੀ ਹੁੰਦੀ ਹੈ, ਕਿਉਂਕਿ ਵਾਰ ਦੀ ਬੋਲੀ ਦੇ ਵਿੱਚ ਜਿਹੜਾ ਹੈ ਬਹੁਤ ਪ੍ਰਚੰਡ ਰੂਪ ਦਿਖਾਇਆ ਜਾਂਦਾ ਹੈ ਅਤੇ ਨਾਲ ਹੀ ਜਿਹੜਾ ਹੈ ਇਸ ਦੇ ਵਿੱਚ ਸਿਰਖੰਡੀ ਛੰਦ ਦੀ ਵਰਤੋਂ ਕੀਤੀ ਜਾਂਦੀ ਹੈ ਵਾਰ ਦੇ ਵਿੱਚ। ਤਾਂ ਜੰਗਨਾਮੇ ਦੇ ਵਿੱਚ ਬੈਂਤ ਛੰਦ ਜਿਹੜੇ ਨੇ ਉਹ ਯੂਜ਼ ਕੀਤੇ ਜਾਂਦੇ ਨੇ ਅਤੇ ਨਾਲ ਹੀ ਜਿਹੜੀ ਹੈ ਸਿੰਪਲ ਲੈਂਗੁਏਜ ਹੁੰਦੀ ਹੈ, ਸਾਦੀ ਹੁੰਦੀ ਹੈ ਜੰਗਨਾਮਾ। ਜੰਗਨਾਮੇ ਦੀ ਬੋਲੀ ਜਿਹੜੀ ਹੈ ਕਿੱਸੇ ਦੀ ਬੋਲੀ ਵਾਂਗ ਸਧਾਰਨ, ਸਰਲ ਅਤੇ ਲੋਕ ਬੋਲੀ ਦੇ ਬਿਲਕੁਲ ਨੇੜੇ ਹੁੰਦੀ ਹੈ। ਤੇ ਜਿਹੜਾ ਜੰਗਨਾਮਾ ਅਤੇ ਕਿੱਸਾ, ਇਹਨਾਂ ਦੋਨਾਂ ਦੀ ਬੋਲੀ ਜਿਹੜੀ ਹੈ ਸਧਾਰਨ, ਸਿੰਪਲ ਅਤੇ ਲੋਕਾਂ ਦੀ ਜਿਹੜੀ ਲੋਕਲ ਬੋਲੀ ਹੈ ਉਹ ਹੁੰਦੀ ਹੈ। ਜੰਗਨਾਮੇ ਵਿੱਚ ਕਵੀ ਅਲੰਕਾਰਾਂ ਦੀ ਵੀ ਵਾਰਕਾਰ ਵਾਂਗੂ ਵਰਤੋਂ ਨਹੀਂ ਕਰਦਾ। ਤਾਂ ਅਲੰਕਾਰ ਇੰਨੇ ਯੂਜ਼ ਨਹੀਂ ਕੀਤੇ ਜਾਂਦੇ ਜੰਗਨਾਮੇ ਦੇ ਵਿੱਚ, ਵਾਰਾਂ ਦੇ ਵਿੱਚ ਕੀਤੇ ਜਾਂਦੇ ਨੇ। ਸਗੋਂ ਇਹ ਅਲੰਕਾਰਾਂ ਦਾ ਪ੍ਰਯੋਗ ਸੁੱਤੇ ਸਿੱਧੀ ਹੋ ਜਾਂਦਾ, ਮਤਲਬ ਕਈ ਵਾਰ ਆਪਣੇ ਆਪ ਹੀ ਅਲੰਕਾਰ ਜਿਹੜਾ ਹੈ ਸਾਬਿਤ ਹੋ ਜਾਂਦਾ, ਅਦਰਵਾਈਜ਼ ਇਸ 'ਚ ਜਾਣ ਬੁੱਝ ਕੇ ਕਦੇ ਵੀ ਅਲੰਕਾਰਾਂ ਦਾ ਯੂਜ਼ ਨਹੀਂ ਹੁੰਦਾ। ਇਸ ਵਿੱਚ ਅਲੰਕਾਰਾਂ ਦੀ ਵਰਤੋਂ ਜੰਗੀ ਵਾਤਾਵਰਣ ਨੂੰ ਵਾਰ ਵਾਂਗੂ ਪ੍ਰਚੰਡ ਰੂਪ 'ਚ ਉਸਾਰਨ ਲਈ ਨਹੀਂ ਕੀਤੀ ਜਾਂਦੀ। ਤਾਂ ਹੁਣ ਜੇ ਆਪਾਂ ਗੱਲ ਕਰਦੇ ਹਾਂ ਤਾਂ ਵਾਰ ਜਿਹੜੀ ਆ ਉਹ ਪ੍ਰਚੰਡ ਰੂਪ ਦਿਖਾਇਆ ਜਾਂਦਾ ਹੈ, ਬਹੁਤ ਹੀ ਜਵਾਲਾਮੁਖੀ ਜਿਵੇਂ ਫਟਦਾ ਹੈ, ਵਾਰ ਦੇ ਵਿੱਚ ਉਹ ਚੀਜ਼ ਯੁੱਧ ਦੀ ਦਿਖਾਈ ਜਾਂਦੀ ਹੈ। ਲੇਕਿਨ ਜੰਗਨਾਮੇ ਦੇ ਵਿੱਚ ਇੱਕੋ ਹੀ ਕਿੱਸਾ ਹੁੰਦਾ, ਜੰਗ, ਇੱਕ ਹੀ ਜੰਗ ਬਾਰੇ ਗੱਲ ਕੀਤੀ ਜਾਂਦੀ ਹੈ। ਤੇ ਹੁਣੇ ਦੱਸ ਕੇ ਹਟੇ ਹਾਂ ਕਿ ਇਹ ਜਿਹੜੇ ਹੈ ਪ੍ਰਚੰਡ ਵਾਂਗੂ ਨਹੀਂ ਦਿਖਾਈ ਜਾਂਦੀ, ਸੌਫਟ ਹੁੰਦੀ ਹੈ।
ਜੰਗਨਾਮਾ ਲੇਖਕ ਜੰਗ ਦੇ ਵਾਤਾਵਰਣ ਨੂੰ ਵੀ ਵਾਰਕਾਰ ਵਾਂਗੂ ਪ੍ਰਚੰਡ ਰੂਪ 'ਚ ਨਹੀਂ ਉਸਾਰਦਾ। ਉਸ ਦਾ ਬਿਆਨ ਜਿਹੜਾ ਹੈ ਸਧਾਰਨ ਹੁੰਦਾ, ਸੰਕੇਤਾਤਮਕ ਹੁੰਦਾ, ਇਸ਼ਾਰਾ ਕਰਨ ਵਾਲਾ, ਠੀਕ ਹੈ, ਪੁਆਇੰਟ ਆਊਟ ਕਰਨ ਵਾਲਾ। ਉਹ ਇੱਕ ਦੋ ਸਤਰਾਂ ਦੇ ਵਿੱਚ ਗੱਲ ਕਰਕੇ ਅਗਲੀ ਗੱਲ ਨੂੰ ਛੋਹ ਲੈਂਦਾ, ਮਤਲਬ ਇੱਕ ਗੱਲ ਨੂੰ ਲੰਬੀ ਲੰਬੀ ਖਿੱਚ ਕੇ ਨਹੀਂ ਲੈ ਕੇ ਜਾਇਆ ਜਾਂਦਾ। ਤਾਂ ਜੰਗਨਾਮਾ ਦੇ ਵਿੱਚ ਦੋ ਸਤਰਾਂ ਦੇ ਵਿੱਚ, ਇੱਕ ਦੋ ਸਤਰਾਂ ਦੇ ਵਿੱਚ ਹੀ ਜਿਹੜਾ ਹੈ ਗੱਲ ਕਰਕੇ ਅਗਲੀ ਗੱਲ ਨੂੰ ਛੋਹ ਲਿਆ ਜਾਂਦਾ। ਜੰਗਨਾਮੇ ਵਿੱਚ ਵੀਰ ਰਸ ਦੇ ਅੰਸ਼ ਤਾਂ ਥੋੜ੍ਹੇ ਬਹੁਤੇ ਹੁੰਦੇ ਨੇ, ਪਰ ਇਸ ਤੋਂ ਬਿਨਾਂ ਇਸ ਵਿੱਚ ਕਰੁਣਾ ਰਸ ਵੀ ਹੁੰਦਾ, ਮਤਲਬ ਜਿਹੜਾ ਕਰੁਣਾ, ਥੋੜ੍ਹਾ ਰੋਣ ਵਾਲਾ ਰਸ ਹੁੰਦਾ, ਜਿਸ ਦੇ ਵਿੱਚ ਕਰੁਣਾ ਦਿਖਾਈ ਜਾਂਦੀ ਹੈ, ਦਇਆ ਵਾਲਾ, ਹੈ ਨਾ। ਤਾਂ ਇਸ ਦੇ ਨਾਲ ਇਸ ਦਾ ਜਿਹੜਾ ਹੈ ਵੀਰ ਰਸ ਦਾ ਪ੍ਰਭਾਵ ਘੱਟ ਜਾਂਦਾ। ਥੋੜ੍ਹਾ ਬਹੁਤਾ ਵੀਰ ਰਸ ਦੇ ਅੰਸ਼ ਤਾਂ ਹੁੰਦੇ ਨੇ, ਪਰ ਕਿਉਂਕਿ ਕਰੁਣਾਮਈ ਰਸ ਹੁੰਦਾ ਤਾਂ ਕਰਕੇ ਵੀਰ ਰਸ ਦਾ ਪ੍ਰਭਾਵ ਜੰਗਨਾਮੇ 'ਚ ਘੱਟ ਜਾਂਦਾ। ਜਿਵੇਂ ਕਿ ਤੁਸੀਂ ਲਿਖ ਵੀ ਸਕਦੇ ਹੋ, ਠੀਕ ਹੈ, ਅਗਰ ਤੁਹਾਨੂੰ ਲਾਈਨਾਂ ਯਾਦ ਰਹਿੰਦੀਆਂ ਨੇ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੀ, ਅੱਜ ਹੋਵੇ ਸਰਕਾਰ ਨੂੰ ਤਾਂ ਮੁੱਲ ਪਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੀ। ਸਣੇ ਆਦਮੀ ਗੋਲੀਆਂ ਨਾਲ ਉੱਡਣ, ਹਾਥੀ ਡਿੱਗਦੇ ਸਣੇ ਅੰਬਾਰੀਆਂ ਨੀ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੀ। ਤਾਂ ਇਹਦੇ ਵਿੱਚ ਸਿੱਖਾਂ ਦੀ ਹਾਰ ਜਿਹੜੀ ਹੈ ਦਿਖਾਈ ਗਈ ਹੈ। ਤਾਂ ਇਸ ਦੇ ਵਿੱਚ ਜਿਹੜਾ ਹੈ ਇੱਕ ਤਰ੍ਹਾਂ ਆਪਾਂ ਜੇ ਕਹੀਏ ਵੀ ਹਾਥੀ ਡਿੱਗ ਰਹੇ ਨੇ, ਠੀਕ ਹੈ, ਇੱਕ ਕਰੁਣਾਮਈ ਰੂਪ ਜਿਹੜਾ ਹੈ ਦਿਖਾਇਆ ਗਿਆ ਹੈ, ਕਰੁਣਾਮਈ ਰਸ ਦਾ ਪ੍ਰਯੋਗ ਇਹਦੇ ਵਿੱਚ ਕੀਤਾ ਗਿਆ ਹੈ। ਸੋ ਇਹ ਸੀ ਅੱਜ ਦਾ ਵੀਡੀਓ, ਹੋਪ ਤੁਹਾਨੂੰ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਆਪਾਂ ਨਵੇਂ ਵੀਡੀਓ ਦੇ ਨਾਲ। Thank you so much.